ਜਿਵੇਂ ਕਿ ਗਵਰਨਮੈਂਟ ਦੇ ਵੱਲੋਂ ਉਪਰਾਲਾ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਜਿਹੜਾ ਮੈਡੀਕਲ ਨਸ਼ਾ ਹੈਗਾ, ਉਹਦੇ ਖਿਲਾਫ ਵੀ ਸਰਕਾਰ ਵੱਲੋਂ ਇਹ ਮੁਹਿੰਮ ਜਾਰੀ ਕੀਤੀ ਗਈ ਹੈ ਤੇ as per the planning and orders seniors ਦੇ ਥਰੂ ਇੰਟੀਮੇਸ਼ਨ ਦਿੱਤੀ ਗਈ ਹੈ ਕਿ ਜਿਹੜਾ ਵੀ ਮੈਡੀਕਲ ਨਸ਼ਾ, ਉਹਦੇ ਤੇ ਰੋਕੂ ਕਾਰਵਾਈ ਕੀਤੀ ਜਾ ਸਕੇ ਤੇ ਜਿਹੜਾ ਵੀ ਡਰੱਗਸ ਜੇ ਕਿਸੇ ਤੋਂ ਬਰਾਮਦ ਹੁੰਦੇ ਤਾਂ ਉਹਦੇ ਤੇ ਲੀਗਲ ਐਕਸ਼ਨ ਲਿੱਤਾ ਜਾਏ, ਤੇ ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਅਸੀਂ ਮੂਵ ਫਰਦਰ ਕੀਤਾ। ਪਹਿਲਾਂ ਤਾਂ ਇੱਕ ਨਾਗਰਾ ਪਿੰਡ ਦੇ ਵਿੱਚ ਡਿਵੀਜ਼ਨ ਨੰਬਰ 1 ਦੇ ਏਰੀਆ ਦੇ ਵਿੱਚ ਕੀਤੀ ਗਈ ਸੀ। ਉਹਦੇ ਥਰੂ ਕੰਟੀਨਿਊਇੰਗ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਲੱਗਿਆ ਤੇ
ਕਰਨ ਉਹ ਹੋ ਗਿਆ ਮਹਿੰਗਾ, ਡਬਲ ਰੇਟ ਦਾ ਹੋ ਗਿਆ।
ਮੂਵ ਕਰਦੇ ਹੋਏ ਇਹਦੀ ਕੜੀ ਦੇ ਵਿੱਚ ਇੱਕ
ਤੇ ਫਿਰ everyone is shifting towards the
ਜੋ ਕਿ ਸਾਈਕੋਟ੍ਰੋਪਿਕ ਡਰੱਗਸ ਹੁੰਦੇ ਆ, not in the NDPS case, I would say. ਬਾਕੀ ਡਰੱਗ ਇੰਸਪੈਕਟਰ ਮੈਮ ਸਾਡੇ ਨਾਲ ਆ, ਉਹ ਤੁਹਾਨੂੰ ਬੈਟਰ ਗਾਈਡ ਕਰ ਪਾਉਣਗੇ। ਜਿੰਨੀ ਕਿ ਮੇਰੀ ਲਿਮਿਟਿਡ ਨੌਲੇਜ ਹੈ, ਉਹਦੇ ਅਕੋਰਡਿੰਗ ਸਾਨੂੰ ਐਸੇ ਕੁਝ ਡਰੱਗਸ ਮਿਲੇ ਹੈਗੇ ਜਿਹੜੇ ਕਿ ਮਾਈਂਡ ਆਲਟਰ ਕਰਦੇ ਹੈਗੇ, but may be prescribed as well. ਦੇਖੋ, ਲੀਗਲ ਪ੍ਰੋਸੀਡਿੰਗ ਸਾਨੂੰ ਜਿਵੇਂ ਵੀ ਡਰੱਗ ਇੰਸਪੈਕਟਰ ਮੈਮ ਗਾਈਡ ਕਰਨਗੇ ਕਿ ਪੁਲਿਸ ਵੱਲੋਂ ਕੀ ਚਾਹੀਦੀ ਹੈਗੀ, ਉਹ ਅਸੀਂ ਕਰਾਂਗੇ। ਹਾਲੇ ਅਸੀਂ ਇੱਕ ਸਾਡਾ ਰੋਲ ਇਹਦੇ 'ਚ ਹੁੰਦਾ ਕਿ ਲਾਅ ਐਂਡ ਆਰਡਰ ਤੇ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਦੇ ਲਈ ਕਿ ਕੋਈ ਐਵੇਂ ਦੀ ਅਨਵਾਰੰਟਡ ਇਸ਼ੂ ਨਾ ਹੋਵੇ ਜੀ, ਇਸ ਕਰਕੇ।
ਹਾਂਜੀ।
ਅੱਜ ਜਿਹੜੀ ਰੇਡ ਕੀਤੀ ਗਈ ਹੈ, ਕਿੰਨੀ ਦੁਕਾਨਾਂ ਤੇ ਰੇਡ ਕੀਤੀ ਗਈ ਔਰ ਕੀ ਕੀ ਰਿਕਵਰੀ ਹੋਈ ਹੈ?
ਜੀ ਸਰ, ਅੱਜ ਅਸੀਂ ਚੌਧਰੀ ਮੈਡੀਸਨ ਸੈਂਟਰ, ਨਾਗਰਾ ਫਾਟਕ ਦੇ ਲਾਗੇ ਇੱਕ ਮੈਡੀਕਲ ਸਟੋਰ ਹੈ ਜੀ, ਉੱਥੇ ਪੁਲਿਸ ਪਾਰਟੀ ਦੀ ਸ਼ਮੂਲੀਅਤ ਦੇ ਨਾਲ ਜੁਆਇੰਟ ਇਨਸਪੈਕਸ਼ਨ ਕੀਤੀ ਐਂਡ ਇਨਸਪੈਕਸ਼ਨ ਦੇ ਦੌਰਾਨ ਸਾਨੂੰ ਉੱਥੋਂ 17 ਟਾਈਪਸ ਆਫ ਮੈਡੀਸਨ ਜਿਹੜੀਆਂ ਨੇ, ਅਸੀਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਅੰਡਰ ਸੀਜ਼ ਕੀਤੀਆਂ ਨੇ ਜੀ ਉੱਥੋਂ, ਜਿਹੜੀਆਂ ਕਿ ਨਸ਼ੇ ਦੇ ਤੌਰ ਤੇ ਅੱਜ ਕੱਲ੍ਹ ਯੂਥ ਵੱਲੋਂ ਵਰਤੋਂ ਕੀਤੀਆਂ ਜਾ ਰਹੀਆਂ ਨੇ। ਤੇ ਸੀਜ਼ ਕਰਕੇ ਅਸੀਂ ਉਹਦੇ ਤਹਿਤ ਡਰੱਗ ਐਂਡ ਕਾਸਮੈਟਿਕ ਐਕਟ ਦੇ ਅੰਡਰ ਕਾਰਵਾਈ ਸਟਾਰਟ ਕਰ ਦਿੱਤੀ ਹੈ ਜੀ। ਉਸ ਤੋਂ ਅੱਗੇ ਜਿੱਦਾਂ ਜਿੱਦਾਂ ਸਾਨੂੰ ਡਿਸਕਲੋਜ਼ਰ ਹੋ ਰਿਹਾ ਹੈ ਕਿ ਕਿੱਥੋਂ ਮੈਡੀਸਿਨਸ ਆਈਆਂ ਨੇ, ਅਸੀਂ ਉਹਦੀ ਵੀ ਜਾਂਚ ਪੜਤਾਲ ਕਰ ਰਹੇ ਹਾਂ ਐਂਡ ਉਹਦੇ ਅੱਗੇ ਕੰਟੀਨਿਊਟੀ ਦੇ ਵਿੱਚ ਜੀ ਅੱਜ ਅਸੀਂ ਇੱਥੇ ਦਿਲਕੁਸ਼ਾ ਮਾਰਕੀਟ ਦੇ ਵਿੱਚ ਇੱਕ ਮੈਡੀਕਲ ਸਟੋਰ ਹੈ ਕਰਨ ਫਾਰਮਾ, ਉੱਥੇ ਵੀ ਆ ਕੇ ਇਨਸਪੈਕਸ਼ਨ ਕੀਤੀ ਹੈ ਜੀ। ਉੱਥੋਂ ਐਜ਼ ਸੱਚ ਰਿਕਵਰੀ ਕੋਈ ਨਹੀਂ ਹੋਈ, ਬਟ ਅਸੀਂ ਉਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਸਾਰਾ ਲੈ ਲਿਆ ਹੈ ਤੇ ਉਹਦੀ ਅੱਗੇ ਜਾਂਚ ਕੀਤੀ ਜਾਏਗੀ।
ਟੋਟਲ ਕਿੰਨੀ ਸ਼ਾਪਸ ਤੇ ਤੁਸੀਂ ਹੁਣ ਤੱਕ ਚੈਕਿੰਗ ਕਰ ਚੁੱਕੇ?
ਜੀ, ਅੱਜ ਅਸੀਂ ਦੋ ਸ਼ਾਪਸ ਤੇ ਕੀਤੀਆਂ ਨੇ ਫਿਲਹਾਲ।
ਰਿਕਵਰੀ ਕਿੰਨੀ ਕੁ ਹੋਈ ਹੈ?
ਰਿਕਵਰੀ 17 ਤਰ੍ਹਾਂ ਦੀਆਂ ਮੈਡੀਸਿਨਸ ਜਿਹੜੀਆਂ ਨੇ, ਉਹ ਅਸੀਂ ਚੌਧਰੀ ਮੈਡੀਸਨ ਸੈਂਟਰ ਤੋਂ ਰਿਕਵਰ ਕੀਤੀਆਂ ਨੇ।
ਤੇ ਹੁਣ ਤੱਕ ਕੋਈ ਇਹਦੇ ਚ ਅਰੈਸਟ ਵਗੈਰਾ ਦਾ ਕੋਈ ਹੈ, ਐਨਡੀਪੀਐਸ ਦਾ ਕੋਈ ਮਾਮਲਾ ਬਣਦਾ ਜਾਂ ਹਾਲੇ ਕੋਈ ਨਾਰਮਲ?
ਨਹੀਂ, ਜਿਹੜੀਆਂ ਦਵਾਈਆਂ ਜੀ ਅਸੀਂ ਰਿਕਵਰ ਕੀਤੀਆਂ ਨੇ, ਉਹ ਐਨਡੀਪੀਐਸ ਦੀ ਹੱਦ ਵਿੱਚ ਨਹੀਂ ਆਉਂਦੀਆਂ, ਉਹ ਡਰੱਗ ਐਂਡ ਕਾਸਮੈਟਿਕ ਦੇ ਅੰਡਰ ਕਵਰ ਹੁੰਦੀਆਂ ਨੇ। ਸੋ ਉਹਦੀ ਸਾਰੀ ਰਿਕਵਰੀ ਕਰਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਨੈਕਸਟ ਜੋ ਕਾਰਵਾਈ ਹੈ ਅਮਲ ਦੇ ਵਿੱਚ ਲਿਆਵਾਂਗੇ।